ਲਗਭਗ ਸੱਠ ਤੋਂ ਪੈਂਹਠ ਸਾਲ ਦੀ ਉਮਰ ਸੰਤ ਬਾਬਾ ਮਹਿੰਦਰ ਸਿੰਘ ਜੀ Dhyanu ਮਾਜਰੇ ਵਾਲਿਆਂ ਦੀ ਆਪਣੇ ਘਰ ਵਿੱਚ ਆਪਣੀ ਕੁਟੀਆ ਵਿੱਚ ਤਪ ਕੀਤਾ। ਇੱਕ ਵਾਰ ਦੀ ਗੱਲ ਹੈ, ਮਹਾਂਪੁਰਸ਼ ਭਗਤੀ ਵਿੱਚ ਇੰਨੇ ਲੀਨ ਹੋ ਗਏ ਸੀ ਕਿ ਬਾਬਾ ਜੀ ਦੀ ਲੱਤ 'ਤੇ ਜ਼ਖਮ ਹੋ ਗਿਆ, ਲੱਤ ਵਿੱਚ ਕੀੜੇ ਪੈ ਗਏ। ਜਿਹੜਾ ਜ਼ਖਮ ਵਿੱਚੋਂ ਕੀੜਾ ਨਿਕਲ ਕੇ ਗਿਰ ਜਾਂਦਾ, ਬਾਬਾ ਜੀ ਉਸ ਨੂੰ ਚੱਕ ਕੇ ਫਿਰ ਉਸੇ ਵਿੱਚ ਰੱਖ ਲੈਂਦੇ ਸੀ। ਬਚਨ ਕਰਦੇ ਕਿ ਤੂੰ ਭੁੱਖਾ ਮਰ ਜਾਵੇਂਗਾ। ਹੌਲੀ ਹੌਲੀ ਕਰਦੇ ਕਰਦੇ ਬਾਬਾ ਜੀ ਦੀ ਲੱਤ ਵਿੱਚ ਗਲੀ ਆਰ-ਪਾਰ ਹੋ ਗਈ, ਭਾਵ ਲੱਤ ਵਿੱਚ ਛੇਕ ਹੋ ਗਿਆ। ਜਦੋਂ ਕੋਈ ਕੀੜੇ ਕੱਢਣ ਦੀ ਕੋਸ਼ਿਸ਼ ਕਰਦਾ ਸੀ ਤਾਂ ਬਾਬਾ ਜੀ ਉਸ ਨੂੰ ਕਹਿੰਦੇ ਸੀ ਕਿ ਨਾ ਕਰ, ਸ਼ਰਾਪ ਲੱਗ ਜਾਵੇਗਾ। ਸਾਰੇ ਡਰਦੇ ਸੀ। ਇਸ ਗੱਲ ਦਾ ਪਤਾ ਜਦੋਂ Mata Tej Kaur ਜੀ Manpur ਵਾਲਿਆਂ ਨੂੰ ਲੱਗਿਆ ਤਾਂ ਉਹਨਾਂ ਨੇ ਨਥਮਲਪੁਰ ਵਾਲੇ ਮਹਾਂਪੁਰਸ਼ਾਂ ਨੂੰ ਬਚਨ ਕੀਤਾ ਕਿ ਆਪ ਜੀ ਜਾਓ ਬਾਬਾ ਜੀ ਕੋਲ, ਉਹਨਾਂ ਨੂੰ ਇੱਥੇ ਲੈ ਕੇ ਆਓ। ਮਾਤਾ ਜੀ ਨੇ ਪਹਿਲਾਂ ਹੀ ਪਾਣੀ ਦਾ ਕੜਾਹਾ ਉਬਾਲ ਲਿਆ ਸੀ। ਉੱਧਰੋਂ ਨਥਮਲਪੁਰ ਵਾਲੇ ਮਹਾਂਪੁਰਸ਼ਾਂ ਨੇ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ, ਤੁਹਾਨੂੰ ਮਾਤਾ ਜੀ Manpur ਵਾਲਿਆਂ ਨੇ ਬੁਲਾਇਆ। ਬਾਬਾ ਜੀ ਮਾਤਾ ਜੀ ਦਾ ਬਚਨ ਸੁਣਦੇ ਸਾਰ ਆਪ ਅੱਗੇ ਅੱਗੇ ਪੈਦਲ ਤੁਰ ਕੇ ਆ ਗਏ। ਉੱਥੇ ਜਾ ਕੇ ਮਾਤਾ ਜੀ ਨੇ ਜਦੋਂ ਦੇਖਿਆ ਕਿ ਕੇਸਾਂ ਦੀਆਂ ਜਟਾਂ ਬਣ ਗਈਆਂ ਸੀ ਤੇ ਜਿਹੜੇ ਸੇਵਾਦਾਰ ਸੀ ਉਹਨਾਂ ਨੂੰ ਮਾਤਾ ਜੀ ਨੇ ਬਚਨ ਕੀਤਾ ਕਿ ਆਰਾਮ ਨਾਲ ਇੱਕ ਇੱਕ ਕੇਸ ਖੋਲ੍ਹਣਾ, ਇਸ਼ਨਾਨ ਕਰਾਉਂਦੇ ਸਮੇਂ ਕੋਈ ਵੀ ਕੇਸ ਨਹੀਂ ਪੱਟਣਾ। ਬਾਬਾ ਜੀ ਨਥਮਲਪੁਰ ਵਾਲਿਆਂ ਨੇ ਬਚਨ ਕੀਤਾ ਕਿ ਇਹਨਾਂ ਦੇ ਜ਼ਖਮ ਨੂੰ ਸਾਫ਼ ਕਰਕੇ ਉਹਨਾਂ ਵਿੱਚ ਹਲਦੀ ਭਰ ਕੇ ਉੱਪਰ ਪੱਟੀ ਬੰਨ੍ਹ ਦਿਓ। ਫਿਰ ਇੱਕ ਇੱਕ ਕਰਕੇ ਕੇਸ ਬੰਨ੍ਹਿਆ ਤੇ ਫਿਰ ਮਹਾਰਾਜ ਘਰੇ ਚਲੇ ਗਏ। ਜਿਵੇਂ ਕਿ ਬਾਬਾ ਪਾਲਾ ਸਿੰਘ ਜੀ ਦੇ ਜੀਵਨ ਵਿੱਚ ਵੀ ਆਉਂਦਾ, ਉਹਨਾਂ ਦੇ ਚਰਨਾਂ ਵਿੱਚ ਲੱਤਾਂ ਵਿੱਚ ਕੀੜੇ ਪੈ ਗਏ ਸੀ। ਉਹ ਕਹਿੰਦੇ ਸੀ ਕਿ ਖਾਣਾ ਨਾ ਛੱਡ, ਤੂੰ ਭੁੱਖਾ ਮਰ ਜਾਵੇਗਾ। ਸੰਗਤ ਜੀ, ਇਹ ਹੁੰਦਾ ਸਰੀਰ ਨਾਲ ਟੁੱਟਿਆ। ਅਸੀਂ ਤਾਂ ਮਾੜੀ ਜਿਹੀ ਕੀੜੀ ਸਰੀਰ 'ਤੇ ਚੜ੍ਹ ਜਾਵੇ ਬਰਦਾਸ਼ਤ ਨਹੀਂ ਕਰ ਸਕਦੇ। ਉਹ ਕੀੜੇ ਉਹਨਾਂ ਨੂੰ ਖਾ ਰਹੇ ਆ, ਉਹਨਾਂ ਨੂੰ ਉਹਨਾਂ ਵਿੱਚ ਰੱਬ ਦਾ ਜੀ ਪਰਮਾਤਮਾ ਦਿਸਦਾ। ਸੰਗਤ ਜੀ, ਆਪਾਂ ਤਾਂ ਸੰਸਾਰਕ ਝਮੇਲਿਆਂ ਵਿੱਚ ਉਲਝੇ ਪਏ ਹਾਂ, ਕਿਸੇ ਨਾਲ ਈਰਖਾ ਕਰਦੇ ਹਾਂ। ਉਹ ਕੀੜੇ ਜਿਹੜੇ ਉਹਨਾਂ ਦੇ ਪਵਿੱਤਰ ਸਰੀਰ ਦੇ ਮਾਸ ਨੂੰ ਖਾ ਰਹੇ ਆ, ਉਹਨਾਂ ਵਿੱਚ ਵੀ ਪਰਮਾਤਮਾ ਦਿਸਦਾ ਸੀ।